ਨਮਸਕਾਰ ਤੁਸੀਂ ਦੇਖ ਰਹੇ ਹੋ ਪੰਜਾਬ ਟੀਵੀ ਪ੍ਰਾਈਮ ਗੜਸ਼ੰਕਰ ਦੇ ਬੀ ਤੇ ਇਲਾਕੇ ਦੇ ਪੰਜ ਪਿੰਡ ਭਵਾਨੀਪੁਰ ਅਚਲਪੁਰ ਭਵਾਨੀਪੁਰ ਭਗਤਾ ਕਾਣੇਵਾਲ ਰਤਨਪੁਰ ਦਾ 201 ਏਕੜ ਤੋਂ ਵੱਧ ਜੰਗਲੀ ਰਕਬਾ ਸਾਫ਼ ਕਰਕੇ ਸੋਲਰ ਕੰਪਨੀ ਵੱਲੋਂ ਸੋਲਰ ਪੈਨਲ ਲਗਾਇਆ ਜਾ ਰਿਹਾ ਹੈ ਜਿਸ ਦਾ ਇਲਾਕੇ ਦੇ ਲੋਕਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ ਪਿੰਡ ਵਾਸੀਆਂ ਦਾ આરોਪ ਹੈ ਕਿ ਉਕਤ ਪਿੰਡਾਂ ਦੇ ਪਿੰਡ ਚਾਂਦਪੁਰ ਉੜਕੀ ਦੇ ਨਾਲ ਲੱਗਦੀ ਹੱਦ ਉੱਤੇ ਜੰਗਲ ਦੇ ਵਿੱਚ ਸੋਲਰ ਕੰਪਨੀ ਵੱਲੋਂ ਜੰਗਲਾਤ ਵਿਭਾਗ ਤੇ ਸੰਬੰਧਿਤ ਪੰਚਾਇਤਾਂ ਦੀ ਮਨਜ਼ੂਰੀ ਤੋਂ ਬਿਨਾਂ ਅਤੇ ਮਾਲਕਾਂ ਨੂੰ ਦੱਸੇ ਬਗੈਰ ਸੋਲਰ ਸਿਸਟਮ ਲਗਾਇਆ ਜਾ ਰਿਹਾ ਹੈ ਕੰਪਨੀ ਵੱਲੋਂ ਕਰੀਬ 200 ਏਕੜ ਜੰਗਲ ਨੂੰ ਪੂਰੀ ਤਰ੍ਹਾਂ ਕੱਟ ਕੇ ਸਾਫ਼ ਕਰ ਦਿੱਤਾ ਗਿਆ ਹੈ ਉਨ੍ਹਾਂ ਨੇ ਕਿਹਾ ਕਿ ਇਸ ਰਕਬੇ ਦੇ ਵਿੱਚ ਉਕਤ ਪੰਜ ਪਿੰਡਾਂ ਦੇ ਲੋਕਾਂ ਦਾ ਨਿੱਜੀ ਤੇ ਪੰਚਾਇਤੀ ਰਕਬਾ ਸ਼ਾਮਲਾਟ ਵੀ ਪੈਂਦਾ ਹੈ ਅਤੇ ਇਸ ਥਾਂ ਤੇ ਖੜੇ ਸੰਕਟੇ ਦਰਖਤ ਬਿਨਾਂ ਕਿਸੇ ਮਨਜ਼ੂਰੀ ਤੋਂ ਕੱਟ ਦਿੱਤੇ ਗਏ ਪਿੰਡ ਵਾਸੀਆਂ ਨੇ ਚੇਤਾਵਨੀ ਦਿੱਤੀ ਕਿ ਜੇਕਰ ਸਬੰਧਿਤ ਵਿਭਾਗ ਵੱਲੋਂ ਸੋਲਰ ਪੈਨਲ ਨੂੰ ਲਗਾਉਣ ਤੋਂ ਨਾ ਰੋਕਿਆ ਗਿਆ ਤਾਂ ਉਹ ਵੱਡੇ ਪੱਧਰ ਉੱਤੇ ਸੰਘਰਸ਼ਿਕ ਕਰਨਗੇ ਗੜਸ਼ੰਕਰ ਤੋਂ ਪੰਜਾਬ ਟੀਵੀ ਪ੍ਰਾਈਮ ਦੇ ਲਈ ਬਿੱਟੂ ਚੋਹਾਨ ਦੀ ਰਿਪੋਰਟ ਪਿੰਡ ਭਵਾਨੀ ਪਰ ਤੋਂ ਸਰਪੰਚ ਹਰਜੇਦਰ ਸਿੰਘ ਜੀ ਬੋਲ ਰਹੇ ਆ ਜੋ ਇਹ ਪਲਾਂਟ ਲੱਗ ਰਿਹਾ ਹੈ ਅਸੀਂ ਜਦੋਂ ਇੱਥੇ ਆ ਕੇ ਦੇਖਿਆ ਇਹ ਇਹ ਨਹੀਂ ਪਹਿਲੇ ਥੋੜ੍ਹਾ ਜਿਹਾ ਸਮਾਨ ਸਿੱਟਿਆ ਸੀ ਅਸੀਂ ਇਹਨਾਂ ਨੂੰ ਆਗੇ ਰੋਕਿਆ ਇਹ ਕਹਿੰਦੇ ਅਸੀਂ ਬੰਦ ਕਰ ਦੇਣਾ ਇਹਨੇ ਕੋਈ ਬੰਦ ਨਹੀਂ ਕੀਤਾ ਅਸੀਂ ਡੀਐਫਓ ਸਾਹ ਦੇ ਦਿਖਾ ਦਿੱਤੀ ਐ ਚੁੰਗੀ ਚੁੰਗੀ ਇੰਚਾਰਜ ਨੂੰ ਦਿਖਾ ਦਿੱਤੀ ਐ ਜੋ ਸੋਸ਼ਲ ਦਾ ਕਰੋਸ਼ੀ ਰੋਸ਼ੀ ਐ ਲਗਾਤਾਰ ਹੋ ਗਿਆ ਅੱਜ ਤੁਸੀਂ ਕਿਹਾਂ ਲੱਕਰ ਵੜਦਿਆਂ ਨੂੰ ਅਸੀਂ ਕਈ ਵਾਰ ਉਹਨੂੰ ਘੇਰਿਆ ਵੀ ਉਹ ਭੱਜ ਗਿਆ ਅਸੀਂ ਉਹਨੂੰ ਫੋਨ ਵੀ ਕੀਤਾ ਤੂੰ ਰੁਕ ਜਾ ਉਹਨੂੰ ਸਾਡੀ ਕੋਈ ਸੁਣਾਈ ਨਹੀਂ ਦਿੱਤੀ ਅਦੀ ਚੌਂਕੀਨ ਚਾਰਜ ਰੂਮ ਕਿਹਾ ਉਹਨੋਂ ਪਰਸੋਂ ਨੇ ਦਰਗਾ ਦਿੱਤੀ ਵੀ ਬਲਾ ਉੱਥੇ ਵੀ ਆਲਾ ਕੋਈ ਬਲਾ ਹੀ ਨਹੀਂ ਗਿਆ ਡੀਐਫਓ ਸਾਹਿਬ ਨਾਲ ਸਵੇਰੇ ਹੀ ਫੋਨ ਕੀਤਾ ਹੁਣ ਉਹ ਨਹੀਂ ਤੁਹਾਨੂੰ ਕਹਤਾ ਪੈਨਾਂ ਨੂੰ ਆਈ ਪਰਮਿਸ਼ਨ ਨੂੰ ਕਿਹਾ ਹੈ ਮੈਂ ਡੀਐਫਓ ਸਾਹਿਬ ਨੂੰ ਕਹਿਣਾ ਚਾਹਨਾ ਪੁੱਛਣਾ ਚਾਹਨਾ ਅਸੀਂ ਜਦ ਇਹਨਾਂ ਨੂੰ ਕੋਈ ਪਰਮਿਸ਼ਨ ਨਹੀਂ ਮਿਲੀ ਜਿੱਦਣ ਪਹਿਲੇ ਦਿਨ ਤੇ ਮਸ਼ੀਨ ਲੱਗੀ ਮੈਂ ਉਹਨਾਂ ਦੇ ਗਾਰਡ ਨੂੰ ਫੋਟੋ ਆ ਪਾ ਜਾਂ ਯਾਦ ਇਹਨਾਂ ਨੂੰ ਪਰਮਿਸ਼ਨ ਨਹੀਂ ਮਿਲੀ ਉਹਨਾਂ ਨੂੰ ਪਤਾ ਵੀ ਤਾਂ ਪੇ ਮਾਂ ਲਾ ਰਹੇ ਉਹਨਾਂ ਨੇ ਸਮਾਨ ਕੀਤਾ ਲਾਂ ਦਿੱਤਾ ਅੱਜ ਵੀ ਉਹਨਾਂ ਨੂੰ ਕਹਿ ਰਹੇ ਆ ਜੇ ਇਹਨਾਂ ਨੇ ਕੰਮ ਬੰਦ ਕੀਤਾ ਠੀਕ ਹੈ ਨੇ ਆ ਵੀ ਡੀਪੀਓ ਸਾਹਿਬ ਦੇ ਐਸਡੀਐਮ ਸਾਹਿਬ ਦੇ ਵੀ ਤਾਰਾਂ ਦੇਵਾਂਗੇ ਇਹ ਸਾਡੇ ਇੱਥੇ ਜੋ ਹੱਤਬੰਦੀ ਹੈ ਭਵਾਨੀਪੁਰ ਭਵਾਨੀਪੁਰ ਪਖਤਾ ਕਾਣੇਬਾਲ ਹਰਤਨਪੁਰ ਆ ਲਾਗੇ ਪਿੰਡ ਸ਼ੂਸ਼ਾਲ ਪਿੰਡਾ ਹੁਰਕੀ ਪਿੰਡਾ ਇਹ ਚੋ ਪਿੰਡਾ ਛਿਆ ਪਿੰਡਾ ਦਾ ਅਸੀਮਾ ਪਿੰਡਾ ਇਹ ਜੋ ਸੋਲਰ ਪਲੇਟ ਲੱਗ ਰਿਆ ਅਸੀਂ ਬਿਲਕੁਲ ਕਿਸੇ ਵੀ ਹਾਲਤੀ ਨੂੰ ਲੱਗਣ ਨਹੀਂ ਦੇਵਾਂਗੇ ਇਲਾਕਾ ਬੀਚ ਦੇ ਵਿੱਚ ਪਿੰਡ ਭਵਾਨੀਪੁਰ ਦੇ ਵਿੱਚ ਇੱਕ ਇਹ ਸੋਲਰ ਪਲਾਂਟ ਲੱਗ ਰਿਆ ਜਿਹਦੇ ਨਾਲ ਇਹਨਾਂ ਨੇ ਲੋਕਾਂ ਨੇ ਇਸ ਜੰਗਲ ਤੇ ਕਬਜ਼ਾ ਕੀਤਾ ਚਾਰ ਪੰਚਾਇਤਾਂ ਹਾਚਲਪੁਰ ਪਵਾਨੀਪੁਰ ਪਾਕਤਾ ਪਵਾਨੀਪੁਰ ਤੇ ਰਤਨਪੁਰ ਇਹ ਇਲਾਕਾ ਉਹਨਾਂ ਦਾ ਇਕੱਠਾ ਪੈਂਦਾ ਹੈ ਇਹਨਾਂ ਨੇ ਜ਼ਮੀਨ ਨੂੰ ਟੈਸ਼ਨਸ ਕਰਕੇ ਕਿਸੇ ਪ੍ਰੋਜੈਕਟ ਲਾਣਾ ਚਾਹੁੰਦੇ ਆ ਮੈਂ ਸਾਰਿਆਂ ਦੇ ਅੱਗੇ ਦਰਖਾਸਤ ਕਰਦਾ ਆਂਗੇ ਕਿਸੇ ਵੀ ਕੀਮਤ 'ਤੇ ਅਸੀਂ ਇਹ ਪ੍ਰੋਜੈਕਟ ਨਹੀਂ ਲੱਗਣ ਦੇਵਾਂਗੇ ਸਾਨੂੰ ਪਤਾ ਹੈ ਇਹ ਪ੍ਰੋਜੈਕਟ ਲਾ ਕੇ ਬਿਜਲੀ ਸਾਨੂੰ ਪੈਸਿਆਂ ਦੇ ਨਾਲ ਦੇਣਗੇ ਇਹ ਗਰੀਬ ਆਦਮੀ ਲਈ ਤਾਂ ਇਸ ਇਲਾਕੇ ਵਿੱਚ ਆ ਲੱਕੜ ਕੱਟਣ ਦਾ ਹੁਕਮ ਨਹੀਂ ਹੈ ਕਿਸੇ ਟਰੈਕਟਰ ਨੂੰ ਲਿਆਉਣ ਦਾ ਹੁਕਮ ਨਹੀਂ ਹੈ ਦੇਖ ਕਿਥੋਂ ਐਡਾ ਵੱਡਾ ਕਾਰੋਬਾਰ ਕਰ ਰਹੇ ਨੇ ਇਹਨਾਂ ਨੇ ਕੀ ਤੋਂ ਤੋਂ ਐਨਓਸੀ ਲਈ ਹੈ ਕਿ ਇੱਕ ਬੰਦੇ ਤੋਂ ਪਰਮਿਸ਼ਨ ਲਈਏ ਸਹੀ ਗੱਲ ਪੁੱਛਣੀ ਚਾਹੁੰਦੇ ਆ ਕਿ ਕਿਸ ਬੰਦੇ ਨੇ ਐਨਓਸੀ ਦਿੱਤੀ ਕਿਸ ਬੰਦੇ ਨੇ ਇਹਨਾਂ ਨੂੰ ਪਰਮਿਸ਼ਨ ਦਿੱਤੀ ਇਸ ਇਲਾਕੇ ਨੂੰ ਤੈਸਨਾਸ ਕਰਨੀ ਤਾਂ ਕਿ ਇਹ ਇਲਾਕੇ ਨੂੰ ਇਹਨਾਂ ਬਰਬਾਦ ਕਰਕੇ ਰੱਖ ਦਿੱਤਾ ਵਾਤਾਵਰਨ ਦੂਸ਼ਿਤ ਕਰ ਦਿੱਤਾ ਹੈ ਇੱਥੇ ਦੇ ਜਾਨਵਰਾਂ ਦਾ ਰਹਿਣਾ ਬਹੁਤ ਮੁਸ਼ਕਲ ਹੋ ਗਿਆ ਹੈ ਤੋਂ ਇਹਨਾਂ ਦੇ ਕਾਰਵਾਈ ਕੀਤੀ ਜਾਵੇ ਕਿਸੇ ਵੀ ਕੀਮਤ ਵਿੱਚ ਅਸੀਂ ਸੋਲਰ ਪਲਾਂਟ ਨਹੀਂ ਲੱਗਣ ਦੇਵਾਂਗੇ ਨਹੀਂ ਲੱਗਣ ਦੇਵਾਂਗੇ ਵੈਰੀ ਗੁੱਡ ਕੀ ਕਹੋਗੇ ਮੈਂ ਸਰਪੰਚ ਸਲਿੰਦਰ ਕੁਮਾਰ ਪਿੰਡ ਭਵਾਨੀ ਪ੍ਰਭਗਤਾ ਇਹ ਕਹਿਣਾ ਚਾਹੁੰਦਾ ਜੀ ਜਿਹੜਾ ਇਹ ਸੋਲਰ ਪਲਾਂਟ ਲੱਗ ਰਿਹਾ ਇਹਦੇ ਵਿੱਚ ਕੋਈ ਐਨਓਸੀ ਨਹੀਂ ਹੈ ਕਿਸੇ ਡਿਪਾਰਟਮੈਂਟ ਦੀ ਵਾਈਲਡ ਲਾਈਫ ਦਾ ਵੀ ਇਲਾਕਾ ਇਹ ਹੀ ਜਾਂਦਾ ਜੰਗਲ ਦਾ ਇਲਾਕਾ ਸਾਰਾ ਦਫਾ ਵਿੱਚ ਪੈਂਦਾ ਇਹ ਇੱਥੇ ਤਾਂ ਕੋਈ ਪਟਾਈ ਨਹੀਂ ਹੋ ਸਕਦੀ ਸਾਰਾ ਬਾਂਲੋ ਜਾੜ ਕੇ ਰੱਖ ਦਿੱਤਾ ਇਹਨਾਂ ਨੇ ਇਹਦੇ ਨਾਲ ਵਾਤਾਵਰਨ ਨੂੰ ਬਹੁਤ ਨੁਕਸਾਨ ਹੋ ਰਿਹਾ ਜੀ ਡੀਐਫਓ ਸਾਹਿਬ ਨੂੰ ਅਪਲੀਕੇਸ਼ਨ ਦਿੱਤੀ ਸੀ ਹਾਇਤਾ ਕੋਈ ਕਾਰਵਾਈ ਨਹੀਂ ਹੋਈ ਜੇ ਪ੍ਰੋਜੈਕਟ ਲੱਗ ਜਾਂਦਾ ਤਾਂ ਇਹ ਆਲੇ ਦੁਆਲੇ ਪਿੰਡਾਂ ਨੂੰ ਨੁਕਸਾਨ ਹੋਵੇਗਾ ਜੀ ਦਾ ਨੁਕਸਾਨ ਹੋਣਾ ਜੀ ਜੰਗਲ ਸਾਰਾ ਪਟ ਹੋ ਜਾਏਗਾ ਜੀ ਸਾਰਾ ਅੱਜ ਇੱਕ ਇੱਕ ਪਲਾਂਟ ਆਇਆ ਕੱਲ੍ਹ ਕੋ ਹੋਰ ਆ ਉਧਰ ਬਹੁਤ ਜ਼ਿਆਦਾ ਵਾਤਾਵਰਨ ਨੂੰ ਨੁਕਸਾਨ ਹੋਣਾ ਜੀ ਸਾਡਾ ਪਹਾੜੀ ਇਲਾਕਾ ਚਮਾਲਕੀ ਦੀ ਪਹਾੜੀ ਪੈਂਦੀ ਹੈ ਵਧੀਆ ਇਲਾਕਾ ਤਾਂ ਬਹੁਤ ਇਹ ਸਾਰਾ ਵਾਤਾਵਰਨ ਤੁਸੀਂ ਦੋ ਜੀ ਕਿੰਨੇ ਪਿੰਡਾਂ ਦੀ ਜ਼ਮੀਨ ਲੱਗਦੀ ਸੀ ਇਹ ਇਹ ਰੁੜਕੀ ਦੀ ਹੈ ਜੀ ਥੋੜੀ ਲੱਗਦੀ ਨਾਲ ਜਿਹੜਾ ਪ੍ਰੋਜੈਕਟ ਲਿਖਿਆ ਉਹ ਰੁੜਕੀ ਦਾ ਉਹ ਪਾਣੀਪੁਰ ਭਗਤਾ ਅਚਲਪੁਰ ਉਹ ਪਾਣੀਪੁਰ ਤੇ ਰਤਨਪੁਰ ਇਹ ਮੈਂ ਅਮਰੀਕ ਸਿੰਘ ਪਿੰਡ ਪਾਣੀਪੁਰ ਮੰਜਾਰੀ ਤੇ ਇਹ ਦਰਖਾਸਤ ਕਰਦੇ ਆਂ ਵੀ ਜਿਹੜਾ ਇੱਥੇ ਜੰਗਲ ਦੇ ਵਿੱਚ ਇਹ ਪਲਾਂਟ ਲੱਗ ਰਿਹਾ ਸੋਲਰ ਪਲਾਂਟ ਲੱਗ ਰਿਹਾ ਉਹ ਗਲਤ ਹੈ ਉਹਦੇ ਨਾਲ ਵਾਤਾਵਰਨ ਤੇ ਹੋਰ ਪਰ ਜਦੋਂ ਜਬੀ ਨੁਕਸਾਨ ਹੋਣਾ ਹੁੰਦਾ ਹੈ ਤੇ ਜੰਗਲੀ ਜੀਵ ਵੀ ਬਤਲੋ ਇੱਥੇ ਦੌਰ ਗਏ ਨੇ ਤੇ ਜੇ ਇਹ ਪਲਾਂਟ ਲੱਗ ਗਿਆ ਤਾਂ ਸਾਰੇ ਪਿੰਡਾਂ ਨੂੰ ਵਾਲੀ ਵਾਲੀ ਵੀ ਨੁਕਸਾਨ ਹੋਣਾ ਹੈ ਇਹ ਨਹੀਂ ਹੋਣਾ ਚਾਹੀਦਾ ਠੀਕ ਹੈ ਕੋ ਹੋਰ ਹੋਰ